ਸੀਮਾ, ਸੀਮਾ, ਨਹੀਂ ਸੀਮਾ, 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 ਸੀਮਾ।
ਭੈਣ ਜੀ, ਕੀ ਹੋਇਆ ਜੇ?
ਮੰਜੂ, ਮੰਜੂ,
ਹਾਂਜੀ,
ਸੀਮਾ ਨੂੰ ਕੁਝ, ਸੀਮਾ ਕਿੱਥੇ ਹੈ?
ਕੀ ਸੀਮਾ ਨੂੰ? ਸੀਮਾ ਸੀਮਾ ਤੇ ਆਪਣੇ ਸਹੁਰੇ ਆ।
ਨਹੀਂ ਮੰਜੂ, ਮੈਂ ਸੁਪਨਾ ਵੇਖਿਆ ਸੀ ਮੰਜੂ, ਸੀਮਾ ਨੂੰ ਕੁਝ ਹੁੰਦਾ ਪਿਆ।
ਕੁਛ ਨਹੀਂ ਭੈਣ ਜੀ, ਕੋਈ ਤੁਸੀਂ ਪਹਿਲਾਂ ਚੁੱਪ ਹੌਸਲਾ ਕਰੋ।
ਸੀਮਾ ਠੀਕ ਨਹੀਂ ਹੈਗੀ ਮੰਜੂ, ਸੀਮਾ ਠੀਕ ਨਹੀਂ ਹੋ।
ਕਿਉਂ ਨਾ ਸੀਮਾ ਆਪਣੀ ਨੂੰ ਫੋਨ ਕਰਕੇ ਪੁੱਛ ਲੈਣੀ ਮੈਂ, ਬਹੁਤੀ ਗੱਲ ਆ ਤੇ।
ਨਹੀਂ ਮੰਜੂ, ਮੇਰਾ ਕਲੇਜਾ ਉੱਡਦਾ ਪਿਆ, ਮੈਂ ਕੁਝ ਸਹੀ ਨਹੀਂ ਹੈਗਾ, ਕੁੜੀ ਠੀਕ ਨਹੀਂ ਹੈਗੀ।
ਹਾਏ ਭੈਣ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਚਲ ਬਹੁਤੀ ਗੱਲ ਹੈ ਨਾ, ਅਸੀਂ ਤੁਸੀਂ ਆਉਂ ਕਰੋ, ਅਸੀਂ ਦੋਨੇ ਸੀਮਾ ਵੱਲ ਹੋ ਆਨੇ ਜਾ ਕੇ।
ਨਹੀਂ ਮੰਜੂ, ਮੰਜੂ ਮੇਰੀ ਜਾਨ ਨਿਕਲਦੀ ਪਈ ਆ, ਕੁੜੀ ਨੂੰ ਕੁਝ ਹੁੰਦਾ ਪਿਆ ਜ਼ਰੂਰ, ਕੁੜੀ ਠੀਕ ਨਹੀਂ ਹੋਏਗੀ, ਜ਼ਰੂਰ ਕੋਈ ਪਰੇਸ਼ਾਨੀ ਆ।
ਤੁ- ਮੇਰੀ ਗੱਲ ਸੁਣੋ। ਹਾਏ, ਜੇ ਤੁਹਾਡੀ ਜਾਨ ਨਹੀਂ, ਤੁਸੀਂ ਤੇ ਮੇਰੀ ਵੀ ਜਾਨ ਕੱਢਣ ਲੱਗ ਪਏ ਹੋ ਨਾਲ। ਮੈਨੂੰ ਪਤਾ ਮਾਂ ਦੀਆਂ ਆਂਦਰਾਂ ਹੁੰਦੀਆਂ ਵੈ, ਭੈਣਾਂ ਭਰਾਵਾਂ ਦੀਆਂ ਆਂਦਰਾਂ ਦੀ ਮਾਂ ਦੀ ਆਂਦਰ ਜ਼ਿਆਦਾ ਹੁੰਦੀ ਹੈ।
ਨਹੀਂ ਮੰਜੂ, ਮੈਂ ਮੈਂ ਬੜਾ ਭੈੜਾ ਸੁਪਨਾ ਵੇਖਿਆ ਈ।
ਕੀ ਦੇਖਿਆ ਸੁਪਨੇ 'ਚ? ਦੱਸੋ ਮੈਨੂੰ।
ਹਾਏ, ਮੈਂ ਸੁਪਨੇ ਦੇਖਿਆ ਸੀਮਾ ਟ- ਪਤਾ ਨਹੀਂ ਸੀਮਾ, ਪਤਾ ਨਹੀਂ ਸੀਮਾ ਨੂੰ ਕੁਛ ਹੋਈ ਜਾਂਦਾ।
ਕੀ ਸੀਮਾ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚਲਦੇ ਆ।
ਹਾਏ ਮੇਰੇ ਬੱਚੇ, ਮੇਰੇ ਬੱਚੇ ਨੂੰ ਪਤਾ ਨਹੀਂ ਕੀ ਹੋਇਆ।
ਕੁਛ ਨਹੀਂ ਹੁੰਦਾ, ਕਿਉਂ ਟੈਨਸ਼ਨ ਲੈਣ ਡਏ ਹੋ? ਜੇ ਤੁਹਾਡੀ ਲਾਡਲੀ ਹੈ, ਤੁਹਾਡੀ ਧੀ ਹੈ, ਮੇਰੀ ਵੀ ਲਾਡਲੀ ਹੈ। ਅਸੀਂ ਇਕੱਠਿਆਂ ਪਾਲਿਆ ਪੋਸਿਆ ਨੂੰ, ਹੈਗੀ ਸਾਡੀ ਭੋਲੀ ਹੈ ਧੀ।
ਮੰਜੂ ਨੂੰ ਫੋਨ ਕਰਕੇ ਵੇਖ।
ਮੈਂ ਕਰਦੀ, ਤੁਸੀਂ ਚੁੱਪ ਰਹੋ,
ਹਾਂ, ਉਹਨੂੰ ਫੋਨ ਕਰ।
ਨਾ ਰੋਵੋ, ਅਸੀਂ ਚੱਲਦੇ ਹਾਂ, ਤੁਸੀਂ ਹੌਸਲਾ ਰੱਖੋ, ਅਸੀਂ ਦੋਨੇ ਜਣੇ ਹੋ ਕੇ ਆਨੇ ਸੀਮਾ ਵੱਲ। ਚਲੋ ਚਲੋ ਬੈਠੋ, ਪਾਣੀ ਪੀਣਾ ਜੇ?
ਠੀਕ ਆ। ਨਹੀਂ ਨਹੀਂ ਮੰਜੂ, ਪਾਣੀ ਨਹੀਂ ਪੀਣਾ ਮੈਂ।
ਹੈਂ? ਚਲੋ ਤੁਸੀਂ ਪਹਿਲਾਂ ਬੈਠੋ, ਆਰਾਮ ਨਾਲ ਬੈਠੋ, ਕੋਈ ਉਹੋ ਜਿਹੀ ਗੱਲ ਨਹੀਂ। ਨਾਲੇ ਤੁਸੀਂ ਮੈਨੂੰ ਦੱਸੋ, ਸੀਮਾ ਸਾਡੀ ਜਦੋਂ ਆਉਂਦੀ ਹੈ ਉਹ ਬੁੱਝੀ ਬੁੱਝੀ ਕਿਉਂ ਰਹਿੰਦੀ ਹੈ?
ਪਤਾ ਨਹੀਂ ਮੰਜੂ, ਜਦੋਂ ਦੀ ਵਿਆਹੀ ਹੈ ਨਾ, ਨਾ ਇਹਨੇ ਮੇਰੇ ਨਾਲ ਕਦੀ ਦੁੱਖ ਦੀ, ਨਾ ਇਹਨੇ ਮੇਰੇ ਨਾਲ ਸੁੱਖ ਦੀ। ਸਾਡਾ ਹੀ ਪੁੱਛੇਗੀ, ਆਪਣਾ ਕਦੀ ਨਹੀਂ ਦੱਸਦੀ ਕੁੜੀ, ਕਦੀ ਨਹੀਂ ਗੱਲ ਕਰਦੀ ਕੋਈ ਵੀ, ਬੁਝੀ ਬੁਝੀ ਰਹਿੰਦੀ ਏ, ਪਤਾ ਨਹੀਂ ਕਿਉਂ।
ਇੱਕ ਦੋ ਵਾਰੀ ਨਾ ਮੈਂ ਵੀ ਨੋਟ ਕੀਤਾ ਵਾ, ਸੀਮਾ ਆਈ ਪਿਛਲੀ ਵਾਰ ਜਦੋਂ ਸੀਮਾ ਆਈ ਹੈ ਤੇ ਇਹਦੇ ਨਾ ਪਿੱਠ ਦੇ ਉੱਤੇ ਨਾ ਥੋੜਾ ਜਿਹਾ ਨਿਸ਼ਾਨ ਸੀ ਤੇ ਹੱਥ ਤੇ ਹੀ। ਮੈਂ ਕਿਹਾ ਕੀ ਹੋਇਆ ਈ ਤੈਨੂੰ? ਤੇ ਕਹਿੰਦੀ ਮੈਂ ਚਾਚੀ ਜੀ ਕੁਛ ਨਹੀਂ ਹੋਇਆ, ਮੈਂ ਪਰੌਂਠੀ ਬਣਾਉਂਦੀ ਪਈ ਸੀ ਨਾ ਤੇ ਮੇਰੇ ਘਿਓ ਦੀਆਂ ਨਾ ਛਿੱਟਾਂ ਪੈ ਗਈਆਂ ਸੀ ਮੇਰੇ ਹੱਥ ਦੇ ਉੱਤੇ। ਮੈਂ ਕਿਹਾ ਚਲੋ ਹੋ ਸਕਦਾ ਪੈ ਗਈਆਂ ਹੋਣਗੀਆਂ, ਪਰ ਜਿਸ ਤਰ੍ਹਾਂ ਤੁਸੀਂ ਸੁਪਨਾ ਸੁਣਾਉਣ ਡਏ ਹੋ ਕਿ ਇਸ ਤਰ੍ਹਾਂ ਹੋਇਆ ਵਾ, ਸਮਝ ਨਹੀਂ ਜੇ ਲੱਗਦੀ ਵੀ ਮੈਨੂੰ ਕੁਛ ਵੀ।
ਤੇ ਤੂੰ ਮੰਜੂ ਮੈਨੂੰ ਦੱਸਿਆ ਕਿਉਂ ਨਹੀਂ? ਤੇ ਉਹਦੇ ਇੱਥੇ ਵੀ ਨਿਸ਼ਾਨ ਸੀ ਤੇ ਹੱਥ ਤੇ, ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਦੇਖੋ, ਉਹ ਤਾਂ ਚਲੋ ਵੈਸੇ ਪੈ ਹੀ ਗਏ, ਚਲੋ ਛਿੱਟਾਂ ਦੇ ਘਿਓ ਚ ਕੀ ਪਤਾ ਮੇਰੀ ਸੋਚ ਹੀ ਗਲਤ ਹੋਵੇ। ਘਿਓ ਦੀਆਂ ਛਿੱਟਾਂ ਤੇ ਚਲੋ ਸਾਨੂੰ ਵੀ ਕਈ ਵਾਰੀ ਹੱਥਾਂ ਦੇ ਉੱਤੇ ਪਈਆਂ ਵੈ, ਉਹੋ ਜਿਹੀ ਤੇ ਕੋਈ ਗੱਲ।
ਤੈਨੂੰ ਉਹਦੀ ਸੱਸ ਦਾ ਪਤਾ ਹੈ ਨਾ ਕਿਵੇਂ ਦੀ ਏ?
ਸੱਸ ਤੇ ਉਹਦੀ ਠੀਕ ਹੈਗੀ ਭੈਣ ਜੀ, ਕੋਈ ਉਹੋ ਜਿਹੀ ਗੱਲ ਤਾਂ ਨਹੀਂ ਹੈਗੀ।
ਨਹੀਂ ਮੰਜੂ, ਹੈ ਤੇ ਮਤਰੇਈ ਹੈ ਨਾ ਉਹ।
ਇਹ ਗੱਲ ਤੇ ਸਹੀ ਜੇ ਵੈਸੇ, ਇਹ ਮੈਂ ਸੋਚਿਆ ਹੀ ਨਹੀਂ। ਕਿਤੇ ਜ਼ੁਲਮ ਤਾਂ ਨਹੀਂ ਕਰਦੀ ਵੀ ਸਾਡੀ ਧੀ ਦੇ ਨਾਲ?
ਪਤਾ ਨਹੀਂ ਮੰਜੂ, ਮੇਰਾ ਤੇ ਕਲੇਜਾ ਬਹਿੰਦਾ ਪਿਆ ਈ। ਮੈਂ ਜੋ ਹਿਸਾਬ ਨਾਲ ਕੁੜੀ ਨੂੰ ਵੇਖਿਆ ਨਾ, ਮੇਰਾ ਦਿਲ ਨਹੀਂ ਟਿਕਦਾ। ਮੈਂ ਗੋਲਡੀ ਨੂੰ ਫੋਨ ਕਰ ਤੇ ਉਹਨੂੰ ਘਰ ਬੁਲਾ।
ਭੈਣ ਜੀ, ਗੋਲਡੀ ਨੂੰ ਕਾਹਦੇ ਵਾਸਤੇ ਕਹਿਣਾ ਵਾ? ਤੁਹਾਨੂੰ ਪਤਾ ਗਰਮ ਖੂਨ ਹੈ, ਜੇ ਭੈਣ ਆਪਣੀ ਵੱਲ ਦੇਖੇਗਾ, ਅੱਬਾ ਤੇ ਪਰਮਾਤਮਾ ਦੇ ਕਰਕੇ ਠੀਕ ਹੀ ਹੋਵੇ, ਬਾਈ ਚਾਂਸ ਜੋ ਸਹੀ ਨਾ ਹੋਈ, ਉਹਨੇ ਕਹਿਤਾ ਕਿ ਮੇਰੀ ਸੱਸ ਮੈਨੂੰ ਤੰਗ ਕਰਦੀ ਹੈ, ਉਹ ਪੈ ਜਾਣਾ ਮੈਂ ਕਲੇਸ਼। ਤੇ ਇਹਦੇ ਨਾਲ ਬਿਹਤਰ ਇਹੀ ਹੈ ਕਿ ਅਸੀਂ ਦੋਨੇ ਜਾਣੇ ਨਾ ਆਪ ਹੀ ਦੇਖ ਲੈਂਦੇ ਆ ਜਾ ਕੇ ਉਹਨੂੰ।
ਨਹੀਂ ਮੰਜੂ, ਮੈਂ ਕਹਿੰਦੀ ਆ ਮੈਨੂੰ ਕੁਝ ਠੀਕ ਨਹੀਂ ਲੱਗਦਾ ਪਿਆ।
ਤੁਸੀਂ ਨਾ ਐਵੇਂ ਨਾ ਸੋਚੋ ਠੀਕ ਹੈ ਜਾਂ ਨਹੀਂ ਠੀਕ ਹੈਗਾ। ਇਹ ਤੇ ਕੁੜੀ ਸਾਡੀ ਆਏਗੀ ਤੇ ਸਾਨੂੰ ਪਤਾ ਲੱਗ। ਬਹੁਤੀ ਗੱਲ ਹੈ, ਇਸ਼ਿਤਾ ਨੂੰ ਪੁੱਛ ਲੈਂਦੇ ਆ, ਉਹ ਤੇ ਬੱਚਾ ਮੈਂ ਨਾ, ਉਹਨੇ ਸਹੀ ਦੱਸ ਦੇਣਾ ਸਾਡੀ ਮੰਮੀ ਨਾਲ ਕੀ ਹੁੰਦਾ ਕੀ ਨਹੀਂ।
ਇਸ਼ਕਾ ਤੇ ਵਿਚਾਰੀ ਬੋਲਦੀ ਨਹੀਂ। ਉਹ ਤੇ ਗੱਲ ਜਿੰਨੀ ਗੱਲ ਪੁੱਛਣੀ ਆ ਉਹਨਾਂ ਕੋਈ ਜਵਾਬ ਦਿੰਦੀ ਏ, ਉਸ ਤੋਂ ਬਾਅਦ ਉਹਨੇ ਕੁਛ ਗੱਲ ਹੀ ਨਹੀਂ ਕੋਈ ਕਰਨੀ। ਉਹ ਤੇ ਪਤਾ ਨਹੀਂ ਜਿਵੇਂ ਦਾ ਮੂੰਹ ਹੀ ਸਿੱਟਾ ਪਿਆ ਏ।
ਚਲੋ ਤੁਸੀਂ ਆਉਂ ਕਰੋ, ਤੁਸੀਂ ਚੁੱਪ ਰਹੋ, ਮੈਂ ਨਾ ਲੱਕੀ ਨੂੰ ਫੋਨ ਕਰਦੀ ਆ। ਮੇਰੀ ਗੱਲ ਸੁਣੋ, ਮੈਂ ਇਹ ਥੋੜੀ ਪੁੱਛਣਾ ਕੀ ਹਾਲ ਹੈ ਕਿ ਨਹੀਂ, ਮੈਂ ਵੈਸੇ ਕਹਿ ਦਾਂਗੀ ਲੱਕੀ ਬੜਾ ਮਿਲਣ ਤੇ ਦਿਲ ਕਰਦਾ ਪਿਆ, ਅੱਜ ਰਾਤ ਦੀ ਰੋਟੀ ਸਾਡੇ ਵੱਲੋਂ ਹੀ ਖਾਣਾ।
ਉਹ ਲੱਕੀ ਵਿਚਾਰਾ, ਉਹ ਤੇ ਅੱਗੇ ਹੀ ਸਾਧ ਬੰਦਾ, ਉਹ ਤੇ ਬਿਲਕੁਲ ਹੀ ਗੱਲ ਨਹੀਂ ਕਰਨ ਵਾਲਾ ਨਾ। ਉਹ ਤੇ ਵਿਚਾਰਾ ਲੱਕੀ ਨਹੀਂ।
ਹਾਏ ਹਾਏ, ਤੁਸੀਂ ਨਾ ਹਜੇ ਐਵੇਂ ਆਪ ਵੀ ਟੈਨਸ਼ਨ ਨਾ ਲਵੋ ਤੇ ਨਾਲੇ ਮੈਨੂੰ ਵੀ ਨਾ ਦਵੋ। ਤੇ ਤੂੰ ਬਹੁਤੀ ਗੱਲ ਨਾ, ਚਲੋ ਮੇਰੇ ਨਾਲ, ਅਸੀਂ ਸੀਮਾ ਵੱਲ ਆਪ ਹੀ ਹੋ ਆਨੇ ਜਾ ਕੇ।
ਚਲਿਏ?
ਚਲੋ।
ਦੇਖ ਲੈ, ਤੇਰੇ ਹਿਸਾਬ ਠੀਕ ਹੈ ਨਾ?
ਚਲੋ। ਸਹੀ ਹੈ, ਧੀ ਨੂੰ ਮਿਲਣ ਜਾਣਾ, ਜਦੋਂ ਮਰਜ਼ੀ ਚਲੇ ਜਾਵੋ। ਚਲੋ।
ਚਲ ਠੀਕ ਹੈ ਫਿਰ।
ਤਾਂ ਫੋਨ ਵੀ ਨਹੀਂ ਅਸੀਂ ਕਰਨਾ, ਅਸੀਂ ਆਨੇ ਪਏ ਆ। ਚੁੱਪ ਕਰਕੇ ਚੱਲਦੇ ਆ, ਚਲੋ ਉੱਥੇ ਚਲੋ।
ਅਚਾਨਕ ਚਲ ਠੀਕ ਹੈ ਫਿਰ, ਚਲ।
ਬਹੁਤ ਚਾਅ ਸੀ ਮੇਰੇ ਤੇ ਮੇਰੀ ਮਾਂ ਦੇ, ਸਭ ਰੋਲ ਕੇ ਰੱਖ ਦਿੱਤੇ। ਪਰ ਚਲੋ ਕੋਈ ਨਹੀਂ, ਵਾਹਿਗੁਰੂ ਜੀ ਨੇ ਸਾਡੇ ਦੋਵਾਂ ਵਾਸਤੇ ਕੁਛ ਚੰਗਾ ਹੀ ਸੋਚਿਆ ਹੋਣਾ।
ਤੈਨੂੰ ਮੈਂ ਕਿਹਾ ਸੀ ਅਲਮਾਰੀ 'ਚ ਮੇਰੇ ਪੁਰਾਣੇ ਕੱਪੜੇ ਪਏ ਆ, ਤੂੰ ਮੇਰੇ ਨਵੇਂ ਕੱਪੜੇ ਪਾ ਕੇ ਬੈਠੀ ਹੋਈ ਆ।
ਭੂਆ ਜੀ, ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈ ਤੁਹਾਡੇ ਕੱਪੜੇ ਪਾਉਣ ਦਾ, ਮੈਨੂੰ ਤਾਂ ਦਾਦੀ ਨੇ ਦਿੱਤੇ ਸੀ ਕੱਪੜੇ।
ਦਾਦੀ ਨੇ ਦਿੱਤੇ ਸੀ ਤੈਨੂੰ ਕੱਪੜੇ? ਦਾਦੀ ਤੇਰੀ ਨਾਲ ਵੀ ਮੈਂ ਕਰਦੀ ਆ ਗੱਲ। ਮੰਮੀ ਨੇ ਮੇਰੀ ਅਲਮਾਰੀ ਨੂੰ ਹੱਥ ਕਿੱਦਾਂ ਲਾਇਆ? ਮੇਰੇ ਪੁੱਛੇ ਤੋਂ ਬਿਨਾਂ ਤੈਨੂੰ ਕੱਪੜੇ ਕਿੱਦਾਂ ਕੱਢ ਕੇ ਦਿੱਤੇ, ਉਹ ਵੀ ਮੇਰੇ ਨਵੇਂ ਕੱਪੜੇ? ਕਰਦੀ ਆ ਮੰਮੀ ਨਾਲ ਮੈਂ ਗੱਲ।
ਵਾਹ ਵੇ ਰੱਬਾ, ਨਵੇਂ ਕੱਪੜੇ ਤਾਂ ਨਸੀਬ 'ਚ ਹੈਗੇ ਹੀ ਨਹੀਂ ਸੀ, ਪਰ ਹੁਣ ਪੁਰਾਣੇ ਵੀ ਨਹੀਂ ਰਹੇ।
ਤਾਂ ਹੀ ਬੜੀਆਂ ਦਰਦ ਹੋਈ ਜਾਂਦੇਗਾ, ਪਤਾ ਨਹੀਂ ਕੀ ਹੋਇਆ। ਇੰਨੀ ਦਵਾਈ ਵੀ ਖਾ ਲਈ ਆ ਪਰ ਫਰਕ ਨਹੀਂ ਪੈਂਦਾ ਪਿਆ। ਹਾਏ।
ਮੰਮੀ, ਤੁਹਾਡੀ ਕਿੱਦਾਂ ਹਿੰਮਤ ਹੋਈ ਉਹਨੂੰ ਮੇਰੇ ਕੱਪੜੇ ਦੇਣ ਦੀ?
ਕਿੰਨੂ?
ਇਸ਼ਿਤਾ ਨੂੰ।
ਇਸ਼ਿਕਾ ਨੂੰ? ਮੇਰੀ ਗੱਲ ਸੁਣ, ਤੂੰ ਆਪ ਹੀ ਤੇ ਕਿਹਾ ਸੀ ਕਿ ਮੈਂ ਨਹੀਂ ਉਹ ਕੱਪੜੇ ਪਾਣੇ, ਮੈਂ ਤਾਂ ਉਹੋ ਹੀ ਕੱਪੜੇ ਦਿੱਤੇ ਜਿਹੜੇ ਤੂੰ ਕਿਹਾ ਸੀ ਮੈਂ ਨਹੀਂ ਪਾਣੇ।
ਮੰਮੀ, ਹੈ ਉਹ ਮੇਰੇ ਪੁਰਾਣੇ ਕੱਪੜੇ ਹੀ ਆ, ਪਰ ਮੈਂ ਉਹਨੂੰ ਨਹੀਂ ਦੇਣੇ। ਮੈਂ ਸਾੜ ਦੂੰਗੀ, ਸੁੱਟ ਦੂੰਗੀ, ਪਰ ਉਹਨੂੰ ਮੈਂ ਨਹੀਂ ਪਾਉਣ ਦੇਣੇ ਆਪਣੇ ਕੱਪੜੇ।
ਨਹੀਂ, ਮੇਰੀ ਗੱਲ ਸੁਣ, ਹੈਗੇ ਤਾਂ ਪੁਰਾਣੇ ਕੱਪੜੇ ਸੀ ਨਾ, ਕਿਹੜੇ ਨਵੇਂ ਕੱਪੜੇ ਦੇ ਦਿੱਤੇ ਆ?
ਮੰਮੀ, ਭਾਵੇਂ ਪੁਰਾਣੇ ਕੱਪੜੇ, ਮੈਂ ਨਹੀਂ ਦੇਣੇ ਉਹਨੂੰ ਆਪਣੇ ਕੱਪੜੇ।
ਹਾਏ ਹਾਏ, ਫਿਰ ਕੀ ਹੋ ਗਿਆ? ਸਗੋਂ ਚੰਗਾ ਹੈ।
ਮੰਮੀ, ਉਹ ਮੇਰੇ ਮਤਰੇ ਆ, ਮੇਰੇ ਆਪਣੇ ਨਹੀਂ ਹੈਗੇ ਕਿ ਮੈਂ ਉਹਨਾਂ ਨੂੰ ਆਪਣੇ ਕੱਪੜੇ ਦੇਵਾਂ।
ਦੇਤੇ ਕੱਪੜੇ। ਨਹੀਂ, ਮੇਰੀ ਗੱਲ ਸੁਣ, ਜੇ ਮਤਰੇ ਆ ਤਾਂ ਤਦ ਹੀ।
ਰੀਤ, ਕਿਵੇਂ ਬੋਲਦੀ ਪਈ ਆ ਮੰਮੀ ਨਾਲ? ਥੋੜੀ ਜਿਹੀ ਸ਼ਰਮ ਕਰ।
ਤੂੰ ਆਪਣੇ ਆਪ 'ਚ ਰਹਿ, ਤੂੰ ਸਾਡੀ ਮਾਵਾਂ ਧੀਆਂ ਦੀ ਗੱਲ 'ਚ ਨਾ ਆ, ਨਾ ਬੋਲ ਸਾਡੀ ਗੱਲ ਦੇ ਵਿੱਚ।
ਮੇਰੀ ਗੱਲ ਸੁਣ, ਤੂੰ ਆਪਣੀ ਮਾਂ ਨਾਲ ਤੇ ਪਿਆਰ ਨਾਲ ਬੋਲ, ਮੇਰੇ ਨਾਲ ਤੂੰ ਜਿਸ ਤਰ੍ਹਾਂ ਬੋਲਦੀ ਆ।
ਮੈਨੂੰ ਤੂੰ ਬੋਲਣ ਦੀ ਜਾਚ ਨਾ ਸਿਖਾ, ਕਿੱਦਾਂ ਬੋਲਣਾ ਮੈਨੂੰ ਪਤਾ ਆ। ਤੇ ਮੰਮੀ, ਤੁਸੀਂ ਤੁਸੀਂ ਮੇਰੇ ਕਮਰੇ 'ਚੋਂ ਬਹਿਣ ਤੋਂ ਵੀ ਜਾਣਾ ਜੇ, ਮੈਂ ਆਪਣਾ ਕਮਰਾ ਲੋਕ ਕਰ ਜਿਆ ਕਰਨਾ ਜੇ ਤੁਸੀਂ ਅਲਮਾਰੀ ਮੇਰੀ 'ਚ ਹੱਥ ਮਾਰ ਕੇ ਉਹਨੂੰ ਮੇਰੀਆਂ ਚੀਜ਼ਾਂ 'ਚ ਮੇਰੇ ਕੱਪੜੇ ਕੱਢ ਕੇ ਦਿੱਤੇ ਤੇ।
ਰੀਤ, ਮੇਰੇ ਸਾਹਮਣੇ ਨਹੀਂ ਮੰਮੀ ਦੀ ਬੇਇੱਜ਼ਤੀ ਕਰਨੀ। ਉਹ ਤੇਰੀ ਮਾਂ ਵਾ, ਕੋਈ ਬਗਾਨਾ ਨਹੀਂ ਹੈਗਾ।
ਮੇਰੀ ਮਾਂ ਵਾ, ਤੁਹਾਡੀ ਮਾਂ ਨਹੀਂ ਆ।
ਹਮ, ਸਹੀ ਕਿਹਾ ਮੇਰੀ ਧੀ ਨੇ, ਮੈਂ ਉਹਦੀ ਮਾਂ ਆ, ਤੇਰੀ ਮਾਂ ਨਹੀਂ। ਤੈਨੂੰ ਕੀ ਲੋੜ ਪਈ ਸਾਡੀ ਮਾਵਾਂ ਧੀਆਂ ਦੀ ਗੱਲ ਬੋਲਣ ਚ? ਬੋਲ, ਆਪਾਂ ਗੱਲ ਕਰੀਏ, ਮੇਰੀ ਧੀ ਮੇਰੇ ਨਾਲ ਜੋ ਮਰਜ਼ੀ ਕਰੇ, ਤੇਰਾ ਕੀ ਮਤਲਬ ਆ?
ਮੰਮੀ, ਤੁਸੀਂ ਤੇ ਮੈਨੂੰ ਮਤਈ ਸਮਝਦੇ ਹੋ ਨਾ, ਪਰ ਮੈਂ ਤੁਹਾਨੂੰ ਆਪਣਾ ਸਮਝਦੀ ਆ। ਮੇਰੇ ਸਾਹਮਣੇ ਕੋਈ ਤੁਹਾਡੀ ਬੇਇੱਜ਼ਤੀ ਕਰੇ, ਮੇਰੇ ਕੋਲ ਸਹਿਆ ਨਹੀਂ ਜਾਂਦਾ ਹੈਗਾ।
ਨੀ ਜਾ ਕੰਮ ਕਰ। ਆ ਵੇਲਾ ਸਾਨੂੰ ਮਾਵਾਂ ਧੀਆਂ ਨੂੰ ਲੜਾਣ ਡਈ ਆ, ਆਖੇ ਬੇਇੱਜ਼ਤੀ ਕਰੇ।
ਇਹ ਸਿਆਣੀ ਬਣਨ ਡਈ ਆਪਣੇ ਆਪ 'ਚ।
ਜੇ ਰੀਤ ਇਸ਼ਕਾਂ ਨੇ ਪਾ ਹੀ ਲਏ ਤੇਰੇ ਕੱਪੜੇ ਤੇ ਫਿਰ ਕੀ ਹੋ ਗਿਆ? ਤੂੰ ਸੋਚ ਵੀ ਮੰਮੀ ਨੇ ਉਹਨਾਂ ਨੂੰ ਬਾਜ਼ਾਰੋਂ ਤੇ ਲਿਆਉਣ ਨਹੀਂ ਦਿੱਤੇ, ਤੇ ਜੇ ਤੇਰੇ ਪਾ ਲਏ ਤੇ ਫਿਰ ਕੀ ਹੋ ਗਿਆ?
ਨਹੀਂ ਪਾਉਣੇ ਮੇਰੇ ਕੱਪੜੇ, ਮੈਂ ਨਹੀਂ ਦੇਣੇ ਉਹਨੂੰ ਆਪਣੇ ਕੱਪੜੇ।
ਮੰਮੀ, ਤੁਸੀਂ ਤੇ ਸਾਨੂੰ ਮਤਈ ਬਣਾ ਦਿੱਤਾ, ਪਰ ਪੁੱਤ ਤੇ ਤੁਹਾਡਾ ਆਪਣਾ ਹੈ ਨਾ।
ਹੂੰ
ਮੈਂ ਮਤਈ ਹੋਵਾਂਗੀ, ਪੁੱਤ ਨਹੀਂ।
ਤੂੰ ਜਾ ਕੇ ਨਾ ਆਪਣਾ ਕੰਮ ਕਰ।
ਠਹਿਰ ਜਾ ਨੀ ਰੀਤ, ਇਹਦਾ ਭੁਲੇਖਾ ਕੱਢ ਲੈਂਦੇ। ਨੀ ਮੇਰੀ ਗੱਲ ਸੁਣ ਲਾ, ਤੂੰ ਵੀ ਮਤਰਈ, ਲੱਕੀ ਵੀ ਮਤਰਿਆ, ਤੇ ਇਸ਼ਿਕਾ ਉਹ ਢਾਡੀ ਧੀ ਆ, ਮੇਰੀ ਕੋਈ ਪੋਤਰੀ ਨਹੀਂ ਲੱਗਦੀ। ਜਦੋਂ ਤੁਸੀਂ ਨਹੀਂ ਮੇਰੇ ਕੁਝ ਲੱਗਦੇ ਤੇ ਇਸ਼ਿਕਾ ਮੇਰੀ ਕਾਹਦੀ ਲੱਗਦੀ ਆ? ਮੇਰੇ ਤਾਂ ਬਸ ਆਪਣੇ ਹੀ ਦੋ ਬੱਚੇ ਆ ਜਿਹੜੇ ਮੈਂ ਪਿੱਛੋਂ ਲੈ ਕੇ ਆਈ ਆ, ਰਾਹੁਲ ਤੇ ਰੀਤ। ਲੱਕੀ ਮੇਰਾ ਕੁਝ ਨਹੀਂ ਲੱਗਦਾ। ਨਹੀਂ ਉਹ ਤਾਂ ਮੈਂ ਤਾਂ ਪਤਾ ਨਹੀਂ, ਮੈਂ ਕਿਹਾ ਵੀ ਸੀ ਤੁਹਾਡੇ ਪਿਓ ਨੂੰ ਕਿ ਇਹਨੂੰ ਉਹਦੇ ਨਾਨਕੇ ਸੁੱਟ ਆਵੋ। ਉਹ ਕਹਿੰਦਾ ਸੀ ਨਾ ਨਾ, ਮੇਰਾ ਪੁੱਤ ਤੂੰ ਪਾਲ। ਮੈਂ ਐਸੇ ਕਰਕੇ ਤੇ ਤੇਰੇ ਨਾਲ ਵਿਆਹ ਕਰਵਾਇਆ ਕਿ ਮੇਰਾ ਪੁੱਤ ਤੂੰ ਪਾਲੇਂਗੀ। ਨਹੀਂ ਉਹ ਤਾਂ ਸੱਪ ਮੇਰੇ ਗਲੇ 'ਚ ਮਰਿਆ ਵੀ ਨਹੀਂ ਸੀ ਲੱਥਦਾ, ਤੈਨੂੰ ਮੈਂ ਦੱਸਾਂ। ਫੇਰ ਤੇਰੇ ਵਿਆਹ ਦੀ ਜ਼ਿੰਮੇਵਾਰੀ ਨਹੀਂ, ਮੈਂ ਤਾਂ ਬਤੇਰੀ ਕੋਸ਼ਿਸ਼ ਕੀਤੀ ਕਿ ਤੁਸੀਂ ਘਰੋਂ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਲੇਕਿਨ ਉਹ ਤਾਂ ਢੀਠ ਹੈਗਾ ਹੀ ਹੈਗਾ ਲੱਕੀ, ਪਰ ਤੂੰ ਉਸ ਤੋਂ ਵੱਧ ਢੀਠ ਹੈਗੀ ਆ। ਹੁਣ ਨਿਕਲ ਜਾ, ਕੰਮ ਕਰ ਲਾ। ਨਹੀਂ ਮੈਂ ਤਾਂ ਚਾਹੁੰਦੀ ਸੀ ਕਿ ਇਹ ਇਸ ਘਰ 'ਚ ਵਸੇ ਹੀ ਨਾ, ਨਿਕਲ ਜੇ ਇਸ ਘਰ 'ਚੋਂ।
ਮੰਮੀ, ਕੱਢੋ ਇਹਨੂੰ ਇਸ ਘਰ ਦੇ ਵਿੱਚ। ਤੁਸੀਂ ਕਿਉਂ ਰੱਖਿਆ ਇਹਨੂੰ ਇਸ ਘਰ ਦੇ ਵਿੱਚ?
ਨਹੀਂ ਪੁੱਤ, ਹੁਣ ਕਾਹਦਾ ਕੱਢਣਾ, ਹੁਣ ਤਾਂ ਇਹਦੀ ਕੁੜੀ ਇਹਦੇ ਜਿੱਡੀ ਹੋ ਗਈ ਆ। ਨਹੀਂ ਮਾੜਾ ਮੋਟਾ ਮੈਨੂੰ ਤਰਸ ਆ ਜਾਂਦਾ। ਕੋਈ ਗੱਲ ਨਹੀਂ, ਬਾਕੀ ਹਜੇ ਬੜਾ ਸਮਾਂ ਪਿਆ। ਜਦੋਂ ਮੈਂ ਰਾਹੁਲ ਦਾ ਵਿਆਹ ਕਰੂੰਗੀ ਨਾ, ਉਦੋਂ ਸੋਚੂੰਗੀ। ਮੈਂ ਦੱਸਾਂ, ਮੇਰੇ ਵਾਸਤੇ ਤੂੰ ਹੀ ਮੇਰੇ ਆਪਣੇ ਬੱਚੇ ਦੋ ਜਿਹੜੇ ਮੈਂ ਪਿੱਛੋਂ ਲੈ ਕੇ ਆਈ ਆ। ਤੇ ਲੱਕੀ ਮੇਰਾ ਨਾ ਹੈਗਾ ਸੀ ਨਾ ਹੋਏਗਾ, ਉਹ ਮਤਰਿਆ ਸੀ, ਮਤਰਿਆ ਹੀ ਰਹੇਗਾ। ਚੱਲ ਜਾ, ਦੋ ਚ ਪੱਤੀ ਪਾ ਕੇ ਲੈ ਕੇ ਆ।